ਕਾਮਨਾ ਮਨੁੱਖ ਨੂੰ ਘੁਮਾਈ ਫਿਰਦੀ। ਧਨ ਮਿਲ ਗਿਆ ਹੈ, ਕਾਮਨਾ ਰੁਕਦੀ ਨਹੀਂ, ਵਿਸ਼ਰਾਮ ਨਹੀਂ ਕਰਦੀ। ਕਾਮਨਾ ਇੱਥੇ ਵੀ ਵਿਸ਼ਰਾਮ ਨਹੀਂ ਕਰਦੀ, ਚੱਲ ਪੈਂਦੀ ਹੈ। ਪੁਰਸ਼ ਦੇ ਅੰਦਰ ਇਸਤਰੀ ਦੀ ਕਾਮਨਾ, ਇਸਤਰੀ ਦੇ ਅੰਦਰ ਪੁਰਸ਼ ਦੀ ਕਾਮਨਾ, ਇੱਥੇ ਕਾਮਨਾ ਥੋੜਾ ਜਿਹਾ ਵਿਸ਼ਰਾਮ ਕਰਦੀ ਹੈ। ਇਸ ਵਾਸਤੇ ਭਾਰਤ ਦੇ ਤਮਾਮ ਰਿਸ਼ੀਆਂ ਨੇ ਇਸਤਰੀ ਨੂੰ ਕਾਮਣੀ ਕਹਿ ਦਿੱਤਾ, ਪੁਰਸ਼ ਨੂੰ ਕਾਮਦੇਵ। ਥੋੜਾ ਜਿਹਾ ਵਿਸ਼ਰਾਮ ਕਰ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਕਹੋ ਕਹਾ ਆਪਣੀ ਅਧਮਾਈ, ਉਰਝਿਓ ਕਨਕ ਕਾਮਨੀ ਕੇ ਰਸ, ਨਹੀਂ ਕੀਰਤ ਪ੍ਰਭ ਗਾਈ। ਇਹਨੇ ਪ੍ਰਭੂ ਦੀ ਕੀਰਤੀ ਨਹੀਂ ਗਾਈ। ਕਾਰਨ ਰੋਕ ਲਿਆ ਕਿਧਰੇ ਕਨਕ ਨੇ, ਕਿਧਰੇ ਕਾਮਨੀ ਨੇ। ਇਸਤਰੀ ਨੂੰ ਕਾਮਨਾ ਦੀ ਮਣੀ ਆਖ ਦਿੱਤਾ। ਪੁਰਸ਼ ਇੱਥੇ ਵਿਸ਼ਰਾਮ ਕਰਦਾ ਹੈ, ਉਹਦੀ ਕਾਮਨਾ ਕੁਝ ਦੇਰ ਲਈ ਇੱਥੇ ਰੁਕਦੀ ਹੈ, ਨਾ ਪ੍ਰਭਤਾ ਤੇ ਰੁਕਦੀ ਹੈ, ਨਾ ਧਨ ਤੇ ਰੁਕਦੀ ਹੈ, ਹੋਰ ਅੱਗੇ ਥੋੜਾ ਜਿਹਾ ਇੱਥੇ ਰੁਕਦੀ। ਇਸਤਰੀ ਦੀ ਵੀ ਇਹ ਕਾਮਨਾ ਨਾ ਧਨ ਤੇ ਰੁਕਦੀ ਹੈ, ਨਾ ਪ੍ਰਭਤਾ ਤੇ ਰੁਕਦੀ ਹੈ, ਰੁਕਦੀ ਹੈ ਥੋੜਾ ਜਿਹਾ ਪੁਰਸ਼ ਤੇ। ਉਹ ਪੁਰਸ਼ ਉਸ ਲਈ ਕਾਮਦੇਵ ਬਣ ਜਾਂਦਾ, ਇਸਤਰੀ ਪੁਰਸ਼ ਲਈ ਕਾਮਣੀ ਬਣ ਜਾਂਦੀ ਹੈ।